ਪਿਛਲੇ ਸਾਲ ਮੇਰੀ ਇੰਟਰਵਿਊ ਕੀਤੀ ਇੱਥੇ ਦੂਰਦਰਸ਼ਨ ਵਾਲਿਆਂ ਨੇ, ਕਹਿੰਦੇ ਕਿ ਤੁਸੀਂ ਬਾਹਰ ਰਹਿੰਦੇ ਹੋ, ਕਿੰਨੇ ਸਾਲ ਹੋ ਗਏ? ਮੈਂ ਕਿਹਾ ਜੀ ਤੇਈ ਸਾਲ। ਕਹਿੰਦੇ ਪੰਜਾਬ ਤੁਹਾਨੂੰ ਯਾਦ ਹੈ? ਮੈਂ ਉਹਨੂੰ ਦੋ ਚਾਰ ਲਾਈਨਾਂ ਸੁਣਾਈਆਂ ਸੀ ਕਿ ਕੱਲ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਪਹਿਰ ਦੇ ਤੜਕੇ, ਚਾਰ ਚੁਫੇਰੇ ਨਜ਼ਰ ਮੈਂ ਮਾਰੀ ਪਿੰਡ ਦੀ ਫਿਰਨੀ ਉੱਤੇ ਖੜ ਕੇ, ਜਿੱਥੇ ਸੀ ਮੈਂ ਤੁਰਨਾ ਸਿੱਖਿਆ ਪਿਓ ਆਪਣੇ ਦੀ ਉਂਗਲੀ ਫੜ ਕੇ, ਨਾ ਉਹ ਛੱਪੜ ਨਾ ਉਹ ਪਿੱਪਲ ਨਾ ਕਿਧਰੇ ਕੋਈ ਨਲਕਾ ਖੜਕੇ, ਕਿੱਥੇ ਮਾਂ ਤੇਰੇ ਸੂਤ ਗਲੋਟੇ, ਕਿੱਧਰ ਗਏ ਅੱਜ ਤੇਰੇ ਚਰਖੇ, ਬੜੇ ਚਿਰਾਂ ਦਾ ਭੁੱਖਾ ਹਾਂ ਮੈਂ, ਲਿਆ ਰੋਟੀ ਤੇ ਮੱਖਣੀ ਧਰ ਕੇ, ਜਿਹੜੀ ਅੱਜ ਪਕਾਈ ਧੁੱਪੇ ਤੂੰ ਮੰਜੇ ਦਾ ਓਹਲਾ ਕਰਕੇ, ਤੌੜੀ ਵਾਲਾ ਦੁੱਧ ਲਿਆ ਦੇ ਲਾਲ ਹੁੰਦਾ ਸੀ ਜੋ ਕੜ ਕੜ ਕੇ, ਉਸ ਮਧਾਣੀ ਦੀ ਮੈਂ ਗੂੰਜ ਨੂੰ ਤਰਸਾਂ ਪੈਂਦੀ ਸੀ ਜੋ ਤੜਕੇ ਤੜਕੇ, ਅੱਕ ਗਿਆ ਮੈਂ ਥੱਕ ਗਿਆ ਮੈਂ ਦੇਖੀਆਂ ਬਹੁਤ ਕਮਾਈਆਂ ਕਰਕੇ, ਪਰ ਹੁਣ ਮਾਏ ਮੈਂ ਸੌਣਾ ਚਾਹੁੰਦਾ ਤੇਰੀ ਗੋਦੀ ਵਿੱਚ ਸਿਰ ਧਰ ਕੇ, ਹੁਣ ਮਾਏ ਮੈਂ ਸੌਣਾ ਚਾਹੁੰਦਾ ਤੇਰੀ ਗੋਦੀ ਵਿੱਚ ਸਿਰ ਧਰ ਕੇ, ਮਾਂ ਦੇ ਪੈਰਾਂ ਹੇਠ ਹੈ ਜੰਨਤ, ਮੁੜ ਆਇਆ ਮੈਂ ਚੰਦ ਤੇ ਚੜ੍ਹ ਕੇ, ਪਰ ਮਾਂ ਦਾ ਰੁਤਬਾ ਮੱਖਣ ਬਰਾੜਾ ਮਿਲਦਾ ਜੋਬਨ ਗਹਿਣੇ ਧਰ ਕੇ, ਮਿਲਦਾ ਜੋਬਨ ਗਹਿਣੇ ਧਰ ਕੇ।